ਇਹ ਗੁੜ ਬਣਦਾ ਜਿਹੜਾ ਬਿਨਾਂ ਕਿਸੇ ਕੈਮੀਕਲ ਤੋਂ ਆ, ਕਿਸੇ ਤਰ੍ਹਾਂ ਦੀ ਕੈਮੀਕਲ ਨਹੀਂ ਮਿਕਸ ਹੁੰਦਾ ਔਰ ਜਿਹੜਾ ਸ਼ੁੱਧ ਹੁੰਦਾ, organic ਹੁੰਦਾ ਆ। ਵੇਲਣਿਆਂ ਦੇਖਿਆ ਮਿਲਾਵਟੀ ਹੁੰਦੇ ਆ, ਕੋਈ ਕਿਸੇ ਤਰ੍ਹਾਂ ਦੇ ਚੁੰਨੀਆਂ ਦੇ ਰਸ ਰੰਗ ਪਾਉਂਦਾ, ਕੋਈ ਕਿਸ ਤਰ੍ਹਾਂ ਦੀ ਮਿਲਾਵਟ ਕਰਦਾ। ਤੁਹਾਡੇ ਜਿਹੜਾ ਗ- ਗੁੜ ਆ ਕਿਵੇਂ ਤਿਆਰ ਹੁੰਦਾ ਆ?
ਦੇਖੋ, ਪੰਜਾਬ ਵਾਲੇ ਦਾ ਇਹ ਆ ਵੀ ਜਿਵੇਂ ਵੇਲਣਾ ਲੱਗਾ ਆ ਵੀ ਫਲਾਨੇ ਪਿੰਡ 'ਚ ਲੱਗਾ ਆ, ਉਸ ਪਿੰਡ 'ਚ ਲੱਗਾ ਆ, ਬਸ ਉਹਦਾ ਤਾਂ ਨਾਂ ਖਰਾਬ ਹੋ ਜੂ ਜੇ ਉਹ ਕਰੂਗਾ। ਜਿਹੜੇ ਯੂਪੀ ਵਾਲੇ, ਉਹ ਤਾਂ ਇਹੀ ਆ ਵੀ ਉਹ ਯੂਪੀ ਵਾਲਿਆਂ ਦੇ ਭਈਆਂ ਦੇ ਵੇਲਣੇ ਤੋਂ ਗੁੜ ਲਿਆ, ਉਹਨਾਂ ਦਾ ਨਾਂ ਹੀ ਨਹੀਂ ਵੀ ਕਿੱਥੇ ਬੈਠੇ, ਕੀ ਹੈਗਾ, ਕੋਈ ਹੈ ਨਹੀਂ ਉਹਨਾਂ ਦਾ।
ਤੇ ਮੈਂ ਦੇਖ ਰਿਹਾ ਵੇਲਣਾ ਜਿਹੜਾ ਲੱਗਾ ਆ, ਇਹ ਇਹ ਕਿੰਨੀ ਇਹਦੀ ਸਮਰੱਥਾ ਆ, ਕਿੰਨਾ ਇਹ ਅ, ਰੋਜ਼ ਗੰਨਾ ਪੀੜਦਾ ਆ,
ਇੱਕ ਘੰਟੇ ਦੇ ਵਿੱਚ ਪੰਦਰਾਂ ਸੋਲਾਂ ਕੁਇੰਟਲ ਗੰਨਾ ਜਿਹੜਾ ਇਹ ਪੜਾਈ ਕਰ ਸਕਦਾ।
ਕੀ ਪ੍ਰਕਿਰਿਆ, ਇੱਥੋਂ ਗੰਨਾ ਕਿਵੇਂ ਜਾਂਦਾ, ਕਿਵੇਂ ਅੱਗੇ ਜਾ ਕੇ ਜਿਹੜੇ ਕੜਾਹੇ ਆਪਾਂ ਉਹ ਵੀ ਦੇਖਾਂਗੇ ਤੇ ਜਾਣਾਂਗੇ ਕੀ ਪ੍ਰਕਿਰਿਆ ਇੱਥੋਂ ਚੱਲਦੀ ਹੈ।
ਪਹਿਲਾਂ ਤਾਂ ਸ਼ੁਰੂ ਵੇਲੇ ਗੰਨਾ ਪੀੜ ਹੋਣਾ, ਪੀਣ ਤੋਂ ਬਾਅਦ ਇੱਥੇ ਆਉਣੀ ਆ, ਆਹ ਫਿਲਟਰ ਹੋ ਕੇ ਰਸ ਜਿਹੜੀ ਫਿਲਟਰ ਹੋ ਜਾਣੀ ਆ, ਫਿਲਟਰ ਹੋ ਕੇ ਸਾਫ਼ ਹੋ ਕੇ ਇਹ ਅੰਦਰ ਪਾਈਪਾਂ ਰਾਹ ਜਾਣੀ ਆ।
ਚਲਿਏ ਆਪਾਂ ਫਿਰ ਦੇਖੀਏ ਅੰਦਰ। ਸੋ ਅੰਦਰ ਵੀ ਜਿਹੜਾ ਸਾਫ਼ ਬਿਲਕੁਲ ਨੀਟ ਐਂਡ ਕਲੀਨ ਹੈ ਤੇ ਹੁਣ ਆਪਾਂ ਝੱਜ ਸਾਹਿਬ ਕੋਲੋਂ ਜਾਣਾਂਗੇ ਕੀ ਪ੍ਰਕਿਰਿਆ ਹੈ।
ਦੇਖੋ, ਪਹਿਲਾਂ ਡਾਇਰੈਕਟ ਉੱਥੇ ਆਉਣੀ ਆ ਰਸ, ਜਦੋਂ ਇਹ ਜਿੰਨੀ ਇਹਨਾਂ ਦੀ ਲੈਵਲ 'ਚ ਹੋ ਜਾਣੀ, ਇਹਨੇ ਬੰਦ ਕਰ ਦੇਣੀ ਆ। ਫਿਰ ਇਹਨੇ ਗਰਮ ਹੋ ਜਾਣਾ, ਗਰਮ ਤੇ ਦੂਜੇ ਚੱਲ ਗਈ ਇੱਥੋਂ ਸਕਲਾਈ ਪਾਉਣੀ ਆ। ਸਕਲਾਈ ਪਾਉਣ ਤੋਂ ਬਾਅਦ ਇਹਨੇ ਸਾਫ਼ ਕਰਕੇ ਨਿਖਾਰ ਕੇ ਹੁਣ ਉਹ ਅਗਲੀ ਪੱਤ ਚੱਲ ਗਈ ਆ, ਉੱਧਰ ਨਿਖਾਰ ਹੁੰਦਾ ਅਤੇ ਉੱਧਰ ਜਾ ਕੇ ਫਾਈਨਲ ਹੋ ਜਾਣੀ ਆ।
ਇਹ ਗੁੜ ਤਿਆਰ ਹੋ ਰਿਹਾ, ਟੁਕੜੀਆਂ ਦੇ ਵਿੱਚ ਕੋਈ ਅ, ਪਲਾਸਟਿਕ ਦਾ ਸਮਾਨ ਰੱਖਿਆ ਗਿਆ, ਉਹਦੇ ਵਿੱਚ ਜਿਹੜੀ ਆ ਇਹ ਹੈ ਕਿਵੇਂ ਆ?
ਦੇਖੋ, ਇਹਦੇ ਵਿੱਚ ਦੇਸੀ ਘੇ, ਸੁੰਢ, ਸੌਂਫ, ਜਵੈਣ, ਮੂੰਗਫਲੀ ਗਿਰੀ ਅਤੇ ਤਿਲ। ਤੁਸੀਂ ਕਈ ਰੈਸਟੋਰੈਂਟ 'ਚ ਗਏ ਆ, ਤੁਹਾਨੂੰ ਸੌਂਫ ਦਿੰਦੇ ਮਗਰੋਂ ਰੋਟੀ ਤੋਂ ਬਾਅਦ ਵੀ ਖਾਣਾ ਤੁਹਾਡਾ ਪਚ ਜਾਵੇ। ਉਸ ਕਰਕੇ ਉਹ ਸੌਂਫ, ਜਵੈਣ, ਸੁੰਢ, ਇਹ ਜਿਹੜੀਆਂ ਚੀਜ਼ਾਂ ਆ ਖਾਣਾ ਪਚਾਉਣ ਲਈ ਬਹੁਤ ਵਧੀਆ ਨੇ।
ਜਿਵੇਂ ਝੱਜ ਸਾਹਿਬ ਜੀ ਆਮ ਖੰਡ ਹੈ, ਜਿਵੇਂ ਗ- ਸ਼ੂਗਰ ਮਿੱਲਾਂ ਤੋਂ ਖੰਡ ਮਿਲਦੀ ਹੈ, ਦੁਕਾਨ ਤੋਂ ਖੰਡ ਮਿਲਦੀ ਹੈ, ਉਸ ਤੇ ਇਸ ਖੰਡ 'ਚ ਕੀ ਫਰਕ ਕੀ ਹੈ?
ਦੇਖੋ, ਇਹ ਸਲਫਰ ਤੋਂ ਬਗੈਰ ਆ, ਕੈਮੀਕਲਾਂ ਤੋਂ ਬਗੈਰ ਆ। ਇਹ ਜਿਵੇਂ ਗੁੜ ਬਣਦਾ ਹੈ ਉਸੇ ਤਰ੍ਹਾਂ ਸ਼ੁੱਧਤਾ ਦੇ ਵਿੱਚ ਬਣਦੀ ਹੈ, ਇਹਦੇ ਵਿੱਚ ਨਹੀਂ ਕੁਛ ਵੀ।
ਬਰਾਊਨ ਸ਼ੂਗਰ ਕਿਉਂ ਫਿਰ ਕਹਿ ਦਿੰਦੇ ਆ?
ਇਹਦਾ ਥੋੜ੍ਹਾ ਰੰਗ ਉਨਾ ਨਹੀਂ ਚਿੱਟਾ ਹੁੰਦਾ, ਦੇਖੋ ਥੋੜ੍ਹਾ ਜਿਹਾ ਬਰਾਊਨ ਹੈਗਾ ਆ, ਪੂਰਾ ਚਿੱਟਾ ਨਹੀਂ ਹੈਗਾ। ਰੰਗ ਦੇ ਕੇ ਬਰਾਊਨ ਨਹੀਂ ਕਰਦੇ, ਮਤਲਬ ਇਹਨੂੰ ਇਹਨੂੰ ਬਰਾਊਨ ਰੱਖਦੇ ਆ।
ਕੀ ਕੰਟੈਕਟ ਨੰਬਰ ਹੈ, ਕਿੱਥੇ ਹੈਗਾ, ਜੇ ਕਿਸੇ ਨੇ ਪੰਜਾਬ ਜਾਂ ਪੰਜਾਬ ਤੋਂ ਬਾਹਰੋਂ ਇਹ ਤੁਹਾਡੇ ਨਾਲ ਕੰਟੈਕਟ ਕਰਕੇ ਗੁੜ ਦੀ ਮੰਗ ਕਰਨੀ ਹੋਵੇ?
ਬੰਗਿਆਂ ਤੋਂ ਮੁਕੰਦਪੁਰ ਰੋਡ ਦੇ ਉੱਪਰ, ਬੰਗਿਆਂ ਤੋਂ ਜਦੋਂ ਆਉਂਦੇ ਆ ਤਾਂ ਪੰਜ ਕਿਲੋਮੀਟਰ 'ਤੇ ਆ, ਜੇ ਮੁਕੰਦਪੁਰ ਤੋਂ ਆਉਂਦੇ ਆ ਤਾਂ ਕੋਈ ਢਾਈ ਕਿਲੋਮੀਟਰ 'ਤੇ ਆ। ਅਤੇ ਜਿਹੜਾ ਸਾਡਾ ਟੈਲੀਫੋਨ ਨੰਬਰ ਆ ਉਹ ਅਠਾਨਵੇਂ ਇੱਕ ਸੌ ਇਕਤਾਲੀ ਅਤੇ ਉਣਾਸੀ ਦੋ ਸੌ ਇੱਕੀ ਅਤੇ ਦੂਜਾ ਨੰਬਰ ਹੈਗਾ ਅਠਾਨਵੇਂ ਇੱਕ ਸੰਤਾਲੀ ਉਣਾਸੀ ਦੋ ਸੌ ਇੱਕੀ।
ਸੋ ਅੱਜ ਅਸੀਂ ਖੜੇ ਹਾਂ ਪੰਜਾਬ ਦੇ ਉਸ ਨਾਮਵਰ ਵੇਲਣੇ ਦੇ, ਜਿਹਦੀ ਚਰਚਾ ਕਾਫੀ ਸਾਲਾਂ ਤੋਂ ਅ, ਚੱਲਦੀ ਆ ਰਹੀ ਹੈ, ਕਿਉਂਕਿ ਇਹ ਉਹ ਕੁਲਾੜੀ ਆ ਜਿੱਥੇ ਗੁੜ ਮਿਲਦਾ ਆ। ਇਹ ਗੁੜ ਬਣਦਾ ਜਿਹੜਾ ਬਿਨਾਂ ਕਿਸੇ ਕੈਮੀਕਲ ਤੋਂ ਆ। ਇੱਥੇ ਜਿਹੜਾ ਲੋਕ ਗੁੜ ਲੈਂਦੇ ਨੇ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਕੈਮੀਕਲ ਨਹੀਂ ਮਿਕਸ ਹੁੰਦਾ ਔਰ ਜਿਹੜਾ ਸ਼ੁੱਧ ਹੁੰਦਾ, organic ਹੁੰਦਾ ਆ। ਇਸ ਗੁੜ ਨੂੰ ਤਿਆਰ ਕਰਦਾ ਹੈ ਇਹਨੇ ਜਿਹੜੇ ਅ, ਪੰਜਾਬ ਦੇ ਇਹ ਉਹ ਕਿਸਾਨ ਨੇ ਜਿਹੜੇ ਮੈਂ ਤੁਹਾਡੇ ਨਾਲ ਮੁਲਾਕਾਤ ਕਰਾਵਾਂਗਾ ਸਰਦਾਰ ਚਰਨਜੀਤ chajj ਹੋਣਾ ਨਾਲ, ਜਿਹੜੇ ਪਿਛਲੇ ਲੰਮੇ ਸਮੇਂ ਤੋਂ ਇਸ ਕੁਲਾੜੀ ਨੂੰ ਚਲਾਉਂਦੇ ਆ ਰਹੇ ਨੇ, ਜਿਨ੍ਹਾਂ ਨੂੰ ਪੰਜਾਬ ਸਰਕਾਰ ਨੇ ਵੀਹ ਨਵੰਬਰ ਨੂੰ ਅ, ਵੈਸਟ ਪੰਜਾਬ ਦਾ ਕਿਸਾਨ ਹੋਣ ਦਾ ਅਵਾਰਡ ਵੀ ਦਿੱਤਾ ਆ। ਸੋ ਸਾਡੇ ਨਾਲ ਨੇ ਚਰਨਜੀਤ ਸਿੰਘ chajj। Chajj ਸਾਹਿਬ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਰਤੂ ਸਾਹਿਬ।
chajj ਸਾਹਿਬ, ਇੱਕ ਤੇ ਪਹਿਲਾਂ ਮੁਬਾਰਕਾਂ ਤੁਹਾਨੂੰ ਕਿ ਅਵਾਰਡ ਵੀ ਮਿਲਿਆ, ਤੇ ਦੂਜਾ ਤੁਸੀਂ ਫੇਰ ਅੱਜ ਜਿਹੜਾ ਵੇਲਣਾ ਜਿਹੜਾ ਚੱਲ ਰਿਹਾ ਜਿੱਥੇ ਵਿਦਆਊਟ ਕੈਮੀਕਲ ਤੋਂ ਗੁੜ ਬਣਦਾ ਹੈ, ਕਿਵੇਂ ਪ੍ਰੇਰਣਾ ਆਈ ਸੀ ਤੇ ਕਦੋਂ ਤੋਂ ਸ਼ੁਰੂ ਕੀਤਾ ਸੀ?
Thank you ਜੀ, thank you. ਦੇਖੋ, ਜਿਹੜਾ ਗੰਨੇ ਦਾ ਕੰਮ ਹੈ ਉਹ ਤਾਂ ਆਪਣਾ ਜੱਦੀ ਆ। ਮੈਂ ਵੀਹ ਕੁ ਸਾਲ ਦਾ ਸੀ ਜਦੋਂ ਮੈਂ ਸ਼ੁਰੂ ਕਰਤਾ ਸੀ ਗੰਨੇ ਦਾ, ਅਤੇ ਉਹ ਤੋਂ ਬਾਅਦ ਮੈਂ ਅਠਾਰਾਂ ਦੇ ਵਿੱਚ ਪਹਿਲੀ ਵਾਰ ਇਹ ਜਿਹੜਾ ਛੋਟਾ ਘੁਲਾੜ ਲਾਇਆ ਸੀ। ਉਹ ਤੋਂ ਬਾਅਦ ਫਿਰ ਵੱਡਾ ਲਾਇਆ, ਟ੍ਰੇਨਿੰਗਾਂ ਜਾਂਦੇ ਰਹੇ ਅਤੇ ਹੌਲੀ ਹੌਲੀ ਆਪਾਂ ਅੱਜ ਹੋਰ ਵੀ ਵੱਡਾ ਕਰ ਦਿੱਤਾ ਇਸ ਸਾਲ ਸੀਜ਼ਨ 'ਤੇ। ਪਹਿਲਾਂ ਦੋ ਨੰਬਰ ਲਾਇਆ ਸੀ ਅਤੇ ਹੁਣ ਆਪਾਂ ਪੰਜ ਚਾਰ ਨੰਬਰ ਲਾ ਤਾ, ਅਤੇ ਇਹ ਜਾਣੀ ਪੰਦਰਾਂ ਸੋਲਾਂ ਕੁਇੰਟਲ ਇੱਕ ਘੰਟੇ ਦੇ ਵਿੱਚ ਗੰਨਾ ਜਿਹੜਾ ਪੜਾਈ ਕਰ ਸਕਦਾ।
chajj ਸਾਹਿਬ, ਜਿਵੇਂ ਵੇਲਣੇ ਤਾਂ ਬਹੁਤ ਦੇਖੇ ਨੇ, ਕੁਲਾੜੀਆਂ ਬਹੁਤ ਦੇਖੀਆਂ ਨੇ, ਅ, ਅਕਸਰ ਤੁਹਾਡਾ ਵੇਲਣਾ ਇੱਕ ਚਰਚਾ ਦੇ ਵਿੱਚ ਰਹਿੰਦਾ, ਲੋਕਾਂ ਦੇ ਇੱਕ ਨਾਂ ਬਣ ਚੁੱਕਾ ਹੈ chajj, ਕਿਉਂਕਿ ਇੱਥੇ ਕੀ ਇਹੋ ਜਿਹੀ ਸ਼ੁੱਧਤਾ ਆ, ਕੀ ਇਹੋ ਜਿਹੀ ਗੁਣਵੱਤਾ ਰੱਖਤੀ ਆ ਕਿ ਅੱਜ ਲੋਕਾਂ ਦੇ ਜ਼ੁਬਾਨ ਤੇ ਇੱਕੋ ਹੈ ਵੀ ਜਾਣਾ ਤੇ ਜਾਣਾ ਤੇ ਗੈਲ ਮਜਾਰੀ ਜਾਣਾ, ਜਾਣਾ ਤੇ ਜਾਣਾ chajj ਸਾਹਿਬ ਦੇ ਵੇਲਣੇ ਤੇ ਜਾਣਾ। ਕੀ ਖਾਸੀਅਤ ਗੁਣਵੱਤਾ ਰੱਖੀ ਗਈ ਹੈ ਇਹਦੇ 'ਚ?
ਦੇਖੋ, ਸਭ ਤੋਂ ਆਏ ਗਏ ਨਾ ਬੰਦੇ ਨਾ, ਜਿਹੜਾ ਕੋਈ ਆਉਂਦਾ ਸਾਡੇ ਕੋਲ, ਉਹਨੂੰ ਪਹਿਲਾਂ ਤਾਂ ਸਤਿਕਾਰ ਨਾਲ ਸਾਰੇ ਮੇਰੇ ਮੇਰਾ ਸਟਾਫ ਵੀ, ਮੈਂ ਵੀ, ਵੀ ਬੈਠੋ, ਚਾਹ ਪੀਵੋ, ਰਸ ਪੀਵੋ, ਗੁੜ ਖਾਵੋ। ਇਹ ਸਭ ਤੋਂ ਵੱਡੀ, ਜਦੋਂ ਤੁਸੀਂ ਕਿਸੇ ਬੰਦੇ ਨੂੰ ਹੱਸ ਕੇ ਬੁਲਾਉਂਦੇ ਆ ਅਤੇ ਅਗਲੇ ਦਾ ਦੁਬਾਰਾ ਜੀ ਆਉਣ ਨੂੰ ਦਿਲ ਕਰਦਾ ਆ, ਅਤੇ ਅਗਲੇ ਨੂੰ ਅਸੀਂ ਕੋਈ ਨਾ ਕੁਛ ਖਾਧੇ ਤੋਂ ਬਿਨਾਂ ਨਹੀਂ ਜਾਣ ਦਈਦਾ। ਫਿਰ ਦੂਏ ਨੰਬਰ 'ਤੇ ਸਾਡੇ ਸਾਡੇ ਕੋਲ ਗੰਨਾ ਵੀ ਲਗਭਗ ਸਾਡੇ ਕੋਲ ਆਪਣਾ ਹੁੰਦਾ, ਅਤੇ ਕੁਛ ਸਾਡੇ ਕੋਲ ਨਵੇਂ ਸੀਡ ਹੁੰਦੇ ਆ, ਉਹ ਅਸੀਂ ਸੇਲ ਕਰਦੇ ਹਾਂ, ਅਤੇ ਬਾਕੀ ਗੰਨਾ ਜਿਹੜਾ ਇੱਥੇ ਆਪਣੀ ਘਲਾੜੀ 'ਤੇ ਪੀੜਦੇ ਹਾਂ, ਅਤੇ ਕੁਛ ਅਸੀਂ ਮੁੱਲ ਵੀ ਲੈਂਦੇ ਹਾਂ ਜਿਹੜਾ ਜਿਹਨਾਂ ਵਰਾਇਟੀਆਂ ਦਾ ਗੁੜ ਬਣਦਾ ਆ।
chajj ਸਾਹਿਬ, ਚੱਲੀਏ ਤੇ ਨਾਲੇ ਗੱਲਾਂ ਕਰਦੇ ਚੱਲਦੇ ਆਂ ਤੇ ਨਾਲੇ ਸਾਨੂੰ ਦਿਖਾਓ ਕੀ ਇਹਦੇ ਵਿੱਚ ਖਾਸੀਅਤ, ਜਿਹੜੀ ਨਵੀਂ ਚੀਜ਼ ਸ਼ੁੱਧ ਕੀ ਹੈ ਇਹਦੇ ਵਿੱਚ, ਅਹ ਕਿਉਂਕਿ ਆਮ ਤੌਰ ਤੇ ਵੇਲਣਿਆਂ ਦੇਖਿਆ ਮਿਲਾਵਟੀ ਹੁੰਦੇ ਆ, ਕੋਈ ਕਿਸੇ ਤਰ੍ਹਾਂ ਦੇ ਚੁੰਨੀਆਂ ਦੇ ਰਸ ਰੰਗ ਪਾਉਂਦਾ, ਕੋਈ ਕਿਸ ਤਰ੍ਹਾਂ ਦੀ ਮਿਲਾਵਟ ਕਰਦਾ। ਤੁਹਾਡੇ ਜਿਹੜਾ ਗ- ਗੁੜ ਆ ਕਿਵੇਂ ਤਿਆਰ ਹੁੰਦਾ ਆ, ਕੀ ਗੁਣਵੱਤਾ ਉਹਦੇ ਵਿੱਚ ਖਾਸ ਰੱਖਦੇ ਹੋ?
ਦੇਖੋ, ਜਿਹੜੇ ਸਾਡੇ ਪੰਜਾਬੀ ਵੇਲਣੇ ਆ ਉਹ ਤਾਂ ਨਹੀਂ ਇੱਦਾਂ ਦਾ ਕੰਮ ਕਰਦੇ, ਅਤੇ ਜਿਹੜੇ ਯੂਪੀ ਤੋਂ ਆ ਕੇ ਆਪਣਾ ਬਿਜ਼ਨਸ ਕਰਦੇ ਆ ਉਹ ਜ਼ਰੂਰ ਇੱਦਾਂ ਦੇ ਪਾਉਂਦੇ ਆ। ਉਹ ਤਾਂ ਇੱਕ ਮਾਸਟਰ ਹੈ ਗੁੜ ਬਣਾਉਣ ਦੇ ਯੂਪੀ ਵਾਲੇ, ਉਹ ਤਾਂ ਮਤਲਬ ਮਾੜੇ ਮਾੜੇ ਗੰਨੇ ਤੋਂ ਵੀ ਬਣਾਉਂਦੇ ਆ। ਸਾਡਾ ਵਧੀਆ ਗੰਨੇ ਤੋਂ ਗੁੜ ਵੀ ਪੂਰਾ ਜ਼ੋਰ ਲਾ ਕੇ ਬਣਦਾ, ਅਤੇ ਪੰਜਾਬ ਵਾਲੇ ਤਾਂ ਨਹੀਂ ਕੋਈ ਐਸਾ ਇੱਦਾਂ ਦਾ ਜਿਹੜਾ ਇਹ ਕੰਮ ਕਰਦਾ ਹੋਊਗਾ।
ਅਤੇ ਯੂਪੀ ਵਾਲੇ ਦੀ ਤਾਂ ਆਪਾਂ ਕਹਿ ਨਹੀਂ ਸਕਦੇ। ਦੇਖੋ, ਪੰਜਾਬ ਵਾਲੇ ਦਾ ਇਹ ਆ ਵੀ ਜਿਵੇਂ ਵੇਲਣਾ ਲੱਗਾ ਆ ਵੀ ਫਲਾਨੇ ਪਿੰਡ 'ਚ ਲੱਗਾ ਆ, ਉਸ ਪਿੰਡ 'ਚ ਲੱਗਾ ਆ, ਅਤੇ ਜੇ ਉਹਦਾ ਤਾਂ ਨਾਂ ਖਰਾਬ ਹੋ ਜੂ ਜੇ ਉਹ ਕਰੂਗਾ।
ਹੂੰ ਹੂੰ ਹੂੰ
ਜਿਹੜੇ ਯੂਪੀ ਵਾਲੇ ਉਹ ਤਾਂ ਇਹੀ ਆ ਵੀ ਉਹ ਯੂਪੀ ਵਾਲਿਆਂ ਦੇ ਭਈਆਂ ਦੇ ਵੇਲਣੇ ਤੋਂ ਗੁੜ ਲਿਆ, ਉਹਨਾਂ ਦਾ ਨਾਂ ਹੀ ਨਹੀਂ ਵੀ ਕਿੱਥੇ ਬੈਠੇ, ਕੀ ਹੈਗਾ, ਕੋਈ ਹੈ ਨਹੀਂ ਉਹਨਾਂ ਉਹਨਾਂ ਬਾਰੇ ਕੋਈ ਜਾਣ ਪਛਾਣ ਹੈ ਨਹੀਂ।
ਤੇ ਮੈਂ ਦੇਖ ਰਿਹਾ ਬੇਲਣਾ ਜਿਹੜਾ ਲੱਗਾ ਆ, ਇਹ ਇਹ ਕਿੰਨੀ ਇਹਦੀ ਸਮਰੱਥਾ ਆ, ਕਿੰਨਾ ਇਹ ਅ, ਰੋਜ਼ ਗੰਨਾ ਪੀੜਦਾ ਆ, ਔਰ ਕੀ ਮਤਲਬ ਕਿੱਦਾਂ ਪਲਾਨ ਚ ਆਇਆ ਕਿ ਐਡੀ ਵੱਡਾ ਪ੍ਰੋਜੈਕਟ ਲਾਇਆ ਜਾਵੇ? ਕਿਉਂਕਿ ਆਮ ਤਾਂ ਦੇਖਿਆ ਜਾਂਦਾ ਛੋਟੇ ਛੋਟੇ ਬੇਲਣੇ ਰੱਖੇ ਹੁੰਦੇ ਆ। ਇਹ ਕੀ ਪ੍ਰੋਜੈਕਟ ਹੈ ਤੇ ਕਿੱਥਾਂ ਇਹਨੂੰ ਤੁਹਾਡੇ ਮਨ ਚ ਆਇਆ ਸੀ ਵੀ ਵੱਡਾ ਵੱਡਾ ਪ੍ਰੋਜੈਕਟ ਲਾਵਾਂ?
ਦੇਖੋ, ਪਿਛਲੇ ਸਾਲ ਅਸੀਂ ਕੋਈ ਚੌਵੀ ਘੰਟੇ ਚਲਾਉਣਾ ਪਿਆ ਸਾਨੂੰ ਜਿਹੜਾ ਵੇਲਣਾ ਸੀ, ਚੌਵੀ ਘੰਟੇ ਚਲਾਉਣਾ ਪਿਆ ਅਤੇ ਸਾਨੂੰ ਚੌਵੀ ਘੰਟੇ ਦੇ ਵਿੱਚ ਨੌ ਦਸ ਕੁਇੰਟਲ ਅਸੀਂ ਗੁੜ ਕੱਢਦੇ ਸੀ। ਹੁਣ ਇਸ ਵਾਰ ਅਸੀਂ ਸਵੇਰੇ ਪੰਜ ਵਜੇ ਤੋਂ ਲੈ ਕੇ ਸਾਢੇ ਰਾਤ ਨੂੰ ਨੌ ਵਜੇ ਤੱਕ, ਸਾਢੇ ਅੱਠ ਨੌ ਵਜੇ ਤੱਕ ਬੰਦ ਕਰ ਦਈਦਾ, ਅਤੇ ਜਦੋਂ ਦੋਏ ਘਲਾੜੀਆਂ ਚਲਾਈ ਦੀਆਂ ਤਾਂ ਬਾਰਾਂ ਤੇਰਾਂ ਕੁਇੰਟਲ ਗੁੜ ਕੱਢ ਦਈਦਾ। ਅਤੇ ਇਸੇ ਤਰ੍ਹਾਂ ਦੋ ਕੁ ਵਿੱਚ ਪੰਜ ਚਾਰ ਦਿਨ ਚਲਾ ਲਈਦਾ ਦੋਏ, ਫਿਰ ਇੱਕ ਦੋ ਦਿਨ ਬੰਦ ਕਰ ਲਈਦੇ ਆ, ਬਾਲਣ ਸਾਂਭ ਲਈਦਾ। ਅਤੇ ਹੁਣ ਜਦੋਂ ਫਰਵਰੀ ਚੱਲਣੀ ਆ, ਫਿਰ ਸਾਡੇ ਕੋਲ ਗੁੜ ਪੂਰਾ ਨਹੀਂ ਹੋਣਾ, ਫਿਰ ਅਸੀਂ ਦੋਏ ਚਲਾਵਾਂਗੇ ਪੂਰੇ ਟਾਈਮ।
ਤੇ ਇਹਦੀ ਕਿੰਨੀ ਸਮਰੱਥਾ ਹੈ, ਜਿਹੜਾ ਕਿੰਨਾ ਰਸ ਜਿਹੜੀ ਆ ਗੰਨਾ ਜਾਂ ਤੇ ਕਿੰਨਾ ਗੰਨਾ ਪੀੜਿਆ ਜਾਂਦਾ?
ਇਹ ਇੱਕ ਘੰਟੇ ਦੇ ਵਿੱਚ ਪੰਦਰਾਂ ਸੋਲਾਂ ਕੁਇੰਟਲ ਗੰਨਾ ਜਿਹੜਾ ਇਹ ਪੜਾਈ ਕਰ ਸਕਦਾ। ਚਾਰ ਨੰਬਰ ਆ ਅਤੇ ਕਾਫੀ ਵੱਡਾ ਆ ਅਤੇ ਮਤਲਬ।
ਤੇ ਇਹਦੇ ਲਈ ਲੇਬਰ ਵੀ ਸਪੈਸ਼ਲ ਖਾਸ ਰੱਖਦੇ ਹੋ?
ਦੇਖੋ, ਜਿਹੜੀ ਲੇਬਰ ਤਾਂ ਯੂਪੀ ਤੋਂ ਹੀ ਆਉਂਦੇ ਆ, ਆਪਣੇ ਪੰਜਾਬੀ ਕੰਮ ਨਹੀਂ ਕਰਦੇ, ਯੂਪੀ ਤੋਂ ਸੱਦਣੇ ਪੈਂਦੇ ਆ। ਅਤੇ ਉਹ ਜਿਹੜਾ ਜਿਵੇਂ ਹੁਣ ਸਾਡੇ ਕੋਲ ਚੌਦਾਂ ਬੰਦੇ ਆ, ਫਿਰ ਸੋਲਾਂ ਸਤਾਰਾਂ ਕਰਾਂਗੇ, ਤਾਂ ਦੋ ਸੇਲਮੈਨ ਵੱਖਰੇ ਆ। ਤਾਂ ਬਾਕੀ ਜਿਹੜਾ ਇਸ ਵਾਰ ਅਸੀਂ ਗੰਨਾ ਆ ਜਿਹੜਾ, ਉਹ ਵੀ ਟਰੈਕਟਰ ਦੇ ਨਾਲ ਲਾਹੁੰਦੇ ਆ, ਇੱਧਰੋਂ ਵੀ ਲੇਬਰ ਬਚਾਈ ਆ। ਹੁਣ ਤੁਸੀਂ ਦੇਖਿਆ ਹੋਣਾ ਜਿਹੜਾ ਬਾਲਣ ਇਕੱਠਾ ਕਰਦੇ ਆ ਸਾਡਾ, ਉਹ ਵੀ ਟਰੈਕਟਰ ਦੇ ਨਾਲ ਹੀ ਅਸੀਂ ਇਕੱਠਾ ਕਰਦੇ ਆ ਅਤੇ ਲੇ ਲੇਬਰ ਮਤਲਬ ਬਚਾਈ ਆ।
ਕੀ ਸਾਫ ਸਫਾਈ ਦੀ ਗੱਲ ਕਰੀਏ ਜਾਂ ਫਿਰ ਕੀ ਪ੍ਰਕਿਰਿਆ, ਇੱਥੋਂ ਗੰਨਾ ਕਿਵੇਂ ਜਾਂਦਾ, ਕਿਵੇਂ ਅੱਗੇ ਜਾ ਕੇ ਜਿਹੜੇ ਕੜਾਹੇ ਆਪਾਂ ਉਹ ਵੀ ਦੇਖਾਂਗੇ ਤੇ ਜਾਣਾਂਗੇ ਕੀ ਪ੍ਰਕਿਰਿਆ ਇੱਥੋਂ ਚੱਲਦੀ ਹੈ।
ਦੇਖੋ, ਇੱਥੋਂ ਪਹਿਲਾਂ ਤਾਂ ਸ਼ੁਰੂ ਵੇਲੇ ਗੰਨਾ ਪੀੜ ਹੋਣਾ, ਪੀਣ ਤੋਂ ਬਾਅਦ ਇੱਥੇ ਆਉਣੀ ਆ, ਆਹ ਫਿਲਟਰ ਹੋ ਕੇ ਰਸ ਜਿਹੜੀ ਫਿਲਟਰ ਹੋ ਜਾਣੀ ਆ, ਫਿਲਟਰ ਹੋ ਕੇ ਸਾਫ਼ ਹੋ ਕੇ ਇਹ ਅੰਦਰ ਪਾਈਪਾਂ ਰਾਹ ਜਾਣੀ ਆ। ਆਹ ਤੁਸੀਂ ਹੁਣ ਦੇਖੋ ਲੱਗੇ ਹੋ ਆ ਮੁੰਡੇ, ਤਾਂ ਇੱਥੋਂ ਅੱਜ ਅਸੀਂ ਇੱਕੋ ਹੀ ਕੜਾਹਾ ਚਲਾਇਆ ਅਤੇ ਇੱਕੋ ਭੱਠੀ ਚਲਾਈ ਆ, ਅਤੇ ਕੱਲ੍ਹ ਨੂੰ ਦੋ ਚਲਾਵਾਂਗੇ।
ਤੇ ਚਲੀਏ ਆਪਾਂ ਫਿਰ ਦੇਖੀਏ ਅੰਦਰ ਕੀ ਸਾਫ ਸਫਾਈ ਹੈ ਤੇ ਕਿੱਦਾਂ ਜਿਹੜਾ ਅ, ਕਿੰਨੀ ਪ੍ਰਕਿਰਿਆ ਰਾਹੀਂ ਜਿਹੜਾ ਗੁੜ ਤਿਆਰ ਹੁੰਦਾ ਹੈ। ਸੋ ਆਪਾਂ ਦੇਖਦੇ ਹਾਂ ਝੱਜ ਸਾਹਿਬ ਨਾਲ ਜਿਹੜਾ ਬੇਲਣਾ ਤਿਆਰ ਕੀਤਾ, ਕੁਲਾੜੀ ਤਿਆਰ ਕੀਤੀ ਗਈ ਆ। ਪਹਿਲਾਂ ਇਹਨਾਂ ਨੇ ਦੱਸਿਆ ਕਿ ਜਿਹੜਾ ਅ, ਗੰਨੇ ਦੀ ਪੜਾਈ ਹੈ ਕਿਵੇਂ ਹੁੰਦੀ ਆ, ਰਸ ਕਿਵੇਂ ਜਿਹੜਾ ਫਿਲਟਰ ਹੋ ਕੇ ਇੱਥੇ ਅੱਗੇ ਜਾਂਦੀ ਆ, ਅੱਗੇ ਕੜਾਹੇ ਜਿਹੜੇ ਆ ਜਿਨ੍ਹਾਂ ਵਿੱਚ ਗੁੜ ਤਿਆਰ ਹੁੰਦਾ, ਉਹਦੀ ਕੀ ਪ੍ਰਕਿਰਿਆ ਆਪਾਂ ਉਹ ਵੀ ਜਾਣਦੇ ਹਾਂ। ਤਾਂ ਸ਼ੁੱਧ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਆ ਚਾਰੇ ਪਾਸੇ ਜਿਹੜੀਆਂ ਜਾਲੀਆਂ ਲੱਗੀਆਂ ਹੋਈਆਂ ਹੈ, ਕਿਸੇ ਕਿਸਮ ਦੀ ਮੱਖੀ ਮੱਛਰ ਜਾਣ ਦੀ ਕੋਈ ਸੰਭਾਵਨਾ ਨਹੀਂ, ਮਿੱਟੀ ਧੂੜ ਘੱਟੇ ਦੀ ਸੰਭਾਵਨਾ ਨਹੀਂ। ਸੋ ਅੰਦਰ ਵੀ ਜਿਹੜਾ ਸਾਫ਼ ਬਿਲਕੁਲ ਨੀਟ ਐਂਡ ਕਲੀਨ ਹੈ। ਤੇ ਹੁਣ ਆਪਾਂ ਝੱਜ ਸਾਹਿਬ ਕੋਲੋਂ ਜਾਣਾਂਗੇ ਕਿ ਕੀ ਪ੍ਰਕਿਰਿਆ ਹੈ, ਕਿਵੇਂ ਜਿਹੜਾ ਆ ਕਿੰਨੇ ਭਾਗਾਂ ਦੇ ਵਿੱਚ ਜਦੋਂ ਗੁੜ ਤਿਆਰ ਕਰਨਾ ਤੇ ਰਸ ਕਿੰਨੇ- ਕਿਵੇਂ ਜਿਹੜੀ ਆ ਉਹ ਅੱਗੇ ਦੀ ਅੱਗੇ ਅ, ਚੱਲਦੀ ਹੈ ਤੇ ਕਿਵੇਂ ਜਿਹੜਾ ਅੱਗੇ ਗੁੜ ਤਿਆਰ ਹੁੰਦਾ ਆ। ਸੋ ਚਾਚਾ ਸਾਹਿਬ, ਤਿੰਨ ਕੜਾਹੇ ਲੱਗੇ ਹੋਏ ਨੇ, ਇਹਨਾਂ ਦੀ ਕਿਵੇਂ ਕਿਵੇਂ ਕੰਮ ਕਰਦਾ ਹੈ, ਕਿਵੇਂ ਅੱਜ ਮੈਂ ਦੇਖ ਰਿਹਾ ਰਸ ਇਧਰੋਂ ਇੱਧਰ ਜਿਹੜੀ ਆ ਰਹੀ ਆ, ਉੱਥੇ ਜਾ ਕੇ ਗੁੜ ਤਿਆਰ ਹੋ ਰਿਹਾ, ਕੀ ਪ੍ਰਕਿਰਿਆ ਦੀ?
ਦੇਖੋ, ਪਹਿਲਾਂ ਡਾਇਰੈਕਟ ਉੱਥੇ ਆਉਣੀ ਆ ਰਸ, ਜਦੋਂ ਇਹ ਜਿੰਨੀ ਇਹਨਾਂ ਦੀ ਲੈਵਲ 'ਚ ਹੋ ਜਾਣੀ, ਇਹਨੇ ਬੰਦ ਕਰ ਦੇਣੀ ਆ। ਫਿਰ ਇਹਨੇ ਗਰਮ ਹੋ ਜਾਣਾ, ਗਰਮ ਤੇ ਦੂਜੇ ਚੱਲ ਗਈ ਇੱਥੋਂ ਸਕਲਾਈ ਪਾਉਣੀ ਆ। ਸਕਲਾਈ ਪਾਉਣ ਤੋਂ ਬਾਅਦ ਇਹਨੇ ਸਾਫ਼ ਕਰਕੇ ਨਿਖਾਰ ਕੇ ਹੁਣ ਉਹ ਅਗਲੀ ਪੱਤ ਚੱਲ ਗਈ ਆ ਉੱਧਰ ਨਿਖਾਰ ਹੁੰਦਾ ਅਤੇ ਉੱਧਰ ਜਾ ਕੇ ਫਾਈਨਲ ਹੋ ਜਾਣੀ ਆ।
ਤੇ ਇਹਦੇ ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਵੀ ਹੁੰਦਾ ਹੈ ਕਿ ਕਿ ਗੰਨੇ ਦਾ ਜਦੋਂ ਅ, ਰਸ ਪੱਕਦੀ ਹੈ ਜਾਂ ਤਾਂ ਇਹ ਕਿੰਨਾ ਟੈਂਪਰੇਚਰ ਲੈ ਕੇ ਤੁਸੀਂ ਇਹ ਗੁੜ ਨੂੰ ਫਾਈਨਲ ਟੱਚ ਦਿੰਦੇ ਹੋ?
ਇੱਕ ਸੌ ਚੌਦਾਂ ਤੋਂ ਇੱਕ ਸੌ ਸੋਲਾਂ ਡਿਗਰੀ ਤੱਕ ਜਦੋਂ ਹੈ ਮਤਲਬ ਜਿਹੜਾ ਗੁੜ ਵਧੀਆ ਬਣ ਜਾਂਦਾ, ਅਤੇ ਉਹ ਤੋਂ ਬਾਅਦ ਹੈਗਾ ਇੱਕ ਸੌ ਵੀਹ ਤੋਂ ਇੱਕ ਸੌ ਬਾਈ ਡਿਗਰੀ 'ਤੇ ਸ਼ੱਕਰ ਬਣਦੀ ਆ। ਅਤੇ ਜਿਹੜਾ ਖੰਡ ਬਣਾਉਂਦੇ ਹਾਂ ਅਸੀਂ, ਉਹ ਇੱਕ ਸੌ ਤੋਂ ਲੈ ਕੇ ਇੱਕ ਸੌ ਪੰਜ ਡਿਗਰੀ ਤੱਕ ਜਿਹੜੀ ਅਸੀਂ ਖੰਡ ਉਹ ਰਾਬ ਬਣਦੀ ਆ, ਅਤੇ ਉਹਨੂੰ ਅਸੀਂ ਤਿੰਨ ਦਿਨ ਸਲਾਈਜ਼ਾਂ 'ਚ ਪਾ ਕੇ ਉਹਨੂੰ ਚਲਾਉਂਦੇ ਹਾਂ ਕਿ ਉਹ ਜੰਮੇ ਨਾ। ਫਿਰ ਉਹਦੀ ਤੀ ਚੌ ਤੀਜੇ ਦਿਨ ਉਹਦਾ ਤਿਆਰ ਹੋ ਜਾਂਦੀ ਆ। ਅਸੀਂ ਚੌਥੇ ਦਿਨ ਉਹਨੂੰ ਮਸ਼ੀਨ 'ਚ ਪਾ ਕੇ, ਤੀਜੇ ਦਿਨ ਵੀ ਕੱਢ ਸਕਦੇ ਹਾਂ, ਚੌਥੇ ਦਿਨ ਮਸ਼ੀਨ 'ਚ ਪਾ ਕੇ ਅਸੀਂ ਉਹਦੀ ਖੰਡ ਬਣਾ ਲਈ ਦੀ ਹੈ।
ਤੇ ਗੁੜ ਦੀ ਗੱਲ ਕਰੀਏ, ਜਿਵੇਂ ਰਸ ਇੱਥੋਂ ਤਿਆਰ ਹੋਈ ਆ, ਬਹੁਤ ਸਾਰੇ- ਸਾਰੇ ਅਸੀਂ ਬੇਲਣਿਆਂ ਦੇਖਿਆ ਝੱਗ ਬਣਾਉਣ ਦੇ ਲਈ ਕੋਈ ਚੀਜ਼ਾਂ ਮਿਲਾਵਟੀ ਪਾ ਦਿੰਦੇ ਆ, ਕੋਈ ਬੂੜੀਆਂ ਜੜੀਆਂ ਬੂਟੀਆਂ ਪਾ ਦਿੰਦੇ ਆ ਜਾਂ ਚੁੰਨੀਆਂ ਰੰਗ ਰੰਗ ਵੀ ਪਾਉਣ ਦੀ ਗੱਲ ਕਈ ਵਾਰ ਸਾਹਮਣੇ ਆਈ ਆ। ਤੁਹਾਡੀ ਕਿਵੇਂ ਤਿਆਰ ਹੁੰਦਾ ਆ, ਕੀ ਕੀ ਇਹਦੇ ਵਿੱਚ ਪਾਉਂਦੇ ਹੋ ਵੀ ਜਿਹੜਾ ਸ਼ੁੱਧ ਹੋ ਜਾਏ, ਜਿਹੜੀ ਰਸ ਹੈ ਸ਼ੁੱਧ ਤਿਆਰ ਹੋ ਕੇ ਅੱਗੇ ਆਵੇ?
ਤੁਸੀਂ ਪਹਿਲਾਂ ਦੇਖਿਆ ਹੋਣਾ ਫਲੈਕਸਾਂ ਦੇ ਉੱਪਰ ਲਿਖ ਕੇ ਲਾਏ ਆ ਵੀ ਅਸੀਂ ਇਹ ਚੀਜ਼ਾਂ ਪਾਉਂਦੇ ਹਾਂ, ਉਹ ਤੋਂ ਬਿਨਾਂ ਅਸੀਂ ਕੁਛ ਨਹੀਂ ਪਾਉਂਦੇ। ਉਹ ਆਪਾਂ ਪਹਿਲਾਂ ਹੀ ਲਿਖ ਕੇ ਲਾਏ ਆ, ਠੀਕ ਨੀ।
ਤੇ ਇਹਦੇ ਤੱਤਾਂ ਦੀ ਗੱਲ ਕਰੀਏ, ਜਿਵੇਂ ਸ਼ੂਗਰ, ਖੰਡ ਦੇ ਵਿੱਚ ਬਹੁਤ ਸਾਰੀਆਂ ਮਿਲਾਵਟਾਂ ਹੁੰਦੀਆਂ ਨੇ ਜਾਂ ਕਹਿੰਦੇ ਖੰਡ ਜ਼ਿਆਦਾ ਹੁੰਦੀ ਹੈ ਕਿ ਉਹਨਾਂ ਸ਼ੂਗਰ ਬਣ ਜਾਂਦੀ ਹੈ, ਕਿਆ ਗੁੜ ਦੇ ਵਿੱਚ ਵੀ ਇਹੋ ਜਿਹੇ ਤੱਤ ਹੈਗੇ ਆ ਵੀ ਜਿਹੜੇ ਸ਼ੂਗਰ ਬਣਨ ਤੋਂ ਰੋਕਣ?
ਉਹ ਤੁਹਾਨੂੰ ਆਪਾਂ ਬਾਹਰ ਉਹ ਫਲੈਕਸ ਲੱਗਾ ਆ, ਉਹਦੇ 'ਤੇ ਤੁਸੀਂ ਦੇਖ ਸਕਦੇ ਆ ਵੀ ਇਹ ਚੀਜ਼ਾਂ ਇਹਦੇ ਵਿੱਚੋਂ ਮਿਲਦੀਆਂ ਜਿਹੜੀਆਂ ਸਾਨੂੰ ਗੁੜ ਦੇ ਵਿੱਚੋਂ ਮਿਲਦੀਆਂ, ਖੰਡ 'ਚੋਂ ਨਹੀਂ ਮਿਲਦੀਆਂ।
ਜਿਵੇਂ ਕਲੋਰੀ ਦੀ ਗੱਲ ਕਰੀਏ ਜਾਂ ਸਾਰਾ ਕੁਝ।
ਮੈਂ ਕਿਹਾ ਸਾਰਾ ਹੀ ਉਹ ਇੱਕ ਵਾਰੀ ਸ਼ਾਟ ਮਾਰ ਦਿਓ, ਸਾਰੇ ਅਗਲੇ ਦੂਜੇ ਬੰਦਿਆਂ ਨੂੰ ਵੀ ਪਤਾ ਲੱਗ ਜਾਊਗਾ।
ਅਸਲ ਜਿਵੇਂ ਹੁਣ ਆਪਾਂ ਅੰਦਰ ਬਿਲਡਿੰਗ ਦੇ ਅੰਦਰ ਆ ਗਏ ਹਾਂ, ਦੇਖ ਰਹੇ ਹਾਂ ਇਹ ਇਹ ਗੁੜ ਤਿਆਰ ਹੋ ਰਿਹਾ, ਟੁਕੜੀਆਂ ਦੇ ਵਿੱਚ ਕੋਈ ਅ, ਪਲਾਸਟਿਕ ਦਾ ਸਮਾਨ ਰੱਖਿਆ ਗਿਆ, ਉਹਦੇ ਵਿੱਚ ਕੋਈ ਜਿਹੜੀ ਆ ਰੱ- ਇਹ ਹੈ ਕਿਵੇਂ ਆ?
ਦੇਖੋ, ਇਹਦੇ ਵਿੱਚ ਦੇਸੀ ਘੇ, ਸੁੰਢ, ਸੌਂਫ, ਜਵੈਣ, ਮੂੰਗਫਲੀ ਗਿਰੀ ਅਤੇ ਤਿਲ, ਇਹ ਛੇ ਚੀਜ਼ਾਂ ਅਸੀਂ ਪਾਉਂਦੇ ਹਾਂ। ਇਹ ਇਹ ਹੈਗਾ ਕਿਊਬਾਂ ਦੇ ਵਿੱਚ। ਇੱਕ ਅਸੀਂ ਸਟੀਲ ਦੇ ਸਾਂਚਿਆਂ 'ਚ ਵੀ ਬਣਾਉਂਦੇ ਹਾਂ, ਉਹ ਚੌਰਸ ਡੱਬੀ ਬਣਦੀ ਆ। ਇਹ ਜਿਹੜਾ ਆ ਸਾਡਾ ਕਿਊਬਾਂ 'ਚ ਬਣਦਾ ਆ ਅਤੇ ਇਹਦੀ ਕਾਫੀ ਡਿਮਾਂਡ ਹੈਗੀ ਆ। ਇਹ ਡੇਢ ਦੋ ਕੁਇੰਟਲ ਸਾਡਾ ਡੇਲੀ ਗੁੜ ਵਿਕਦਾ।
ਮਤਲਬ ਕੀ ਇਹਦੇ ਵਿੱਚ ਖਾਸ ਖਾਣ ਦੇ ਕੀ ਫਾਇਦੇ ਆ, ਕੀ ਰਹਿੰਦਾ ਹੈ ਵੀ ਮਤਲਬ ਜੋ ਖਾਵੇ ਤਾਂ ਇਹਦੇ ਵਿੱਚ ਕੀ ਪ੍ਰੋਬਲਮ ਜਿਹੜੀ ਆ ਸਿਹਤ ਲਈ ਠੀਕ ਹੈ?
ਦੇਖੋ, ਤੁਸੀਂ ਕਈ ਰੈਸਟੋਰੈਂਟ 'ਚ ਗਏ ਆ, ਤੁਹਾਨੂੰ ਸੌਂਫ ਦਿੰਦੇ ਮਗਰੋਂ ਰੋਟੀ ਤੋਂ ਬਾਅਦ ਵੀ ਖਾਣਾ ਤੁਹਾਡਾ ਪਚ ਜਾਵੇ। ਉਸ ਕਰਕੇ ਉਹ ਸੌਂਫ, ਜਵੈਣ, ਸੁੰਢ, ਇਹ ਜਿਹੜੀਆਂ ਚੀਜ਼ਾਂ ਆ ਇਹ ਆਪਣੇ ਮਤਲਬ ਖਾਣਾ ਪਚਾਉਣ ਲਈ ਬਹੁਤ ਵਧੀਆ ਨੇ। ਜਿਹੜੇ ਮੂੰਗਫਲੀ ਗਿਰੀ ਆ, ਤਿਲ ਆ, ਉਹ ਆਪਣੇ ਮੂੰਹ ਦੇ ਸਵਾਦ ਲਈ ਆ।
ਸੋ chajj ਸਾਹਿਬ, ਜਿਵੇਂ ਆਪਾਂ ਗੁੜ ਦੀ ਗੱਲ ਕੀਤੀ ਆ, ਅ, ਮੈਂ ਪਿੱਛੇ ਵੇਲਣੇ ਦੇਖੇ ਆ, ਉਹ ਜਿਹੜੇ ਆ ਖੰਡ ਦੇ ਵੀ ਆ। ਇਹ ਖੰਡ ਦੀ ਕੀ ਪ੍ਰਕਿਰਿਆ ਹੈ? ਖੰਡ ਕਿਵੇਂ ਤਿਆਰ ਕਰਦੇ ਹੋ? ਕੀ ਇਹਦੇ ਵਿੱਚ ਜੇ ਕਿੱਦਾਂ ਤਿਆਰੀ ਹੁੰਦੀ ਹੈ ਤੇ ਕਿੱਦਾਂ ਦੀ ਖੰਡ ਹੁੰਦੀ ਹੈ?
ਦੇਖੋ, ਇੱਕ ਸੌ ਸੌ ਤੋਂ ਲੈ ਕੇ ਇੱਕ ਸੌ ਪੰਜ ਡਿਗਰੀ 'ਤੇ ਜਦੋਂ ਜਾਂਦੇ ਹਾਂ, ਰਾਬ ਬਣ ਜਾਂਦੀ ਆ। ਫਿਰ ਅਸੀਂ ਇਹਨੂੰ ਸਲਾਈਜ਼ਰਾਂ 'ਚ ਪਾ ਕੇ ਤਿੰਨ ਦਿਨ ਇਹਨੂੰ ਮਤਲਬ ਜੰਮਣ ਨਹੀਂ ਦਿੰਦੇ। ਮੋਟਰਾਂ 'ਚ ਮੋਟਰ ਨਾਲ ਚਲਾ ਕੇ ਹਿਲਾਈ ਜਾਂਦੇ ਹਾਂ। ਇਹਦਾ ਗੇੜਾ ਬੜਾ ਘੱਟ ਹੁੰਦਾ, ਇੱਕ ਮਿੰਟ ਦਾ ਇੱਕ ਗੇੜਾ ਹੁੰਦਾ, ਅਤੇ ਉਹਦੇ ਨਾਲ ਤੀਏ ਦਿਨ ਇਹਦੇ ਵਿੱਚ ਖੰਡ ਬਣ ਜਾਂਦੀ ਆ। ਅਤੇ ਫਿਰ ਅਸੀਂ ਚੌਥੇ ਦਿਨ ਇਹਨੂੰ ਮਸ਼ੀਨ ਦੇ ਨਾਲ ਸਾਫ਼ ਕਰ ਲੈਂਦੇ ਹਾਂ। ਤੀਏ ਦਿਨ ਵੀ ਕਰ ਸਕਦੇ ਹਾਂ, ਪਰ ਅਸੀਂ ਥੋੜ੍ਹਾ ਜਿਹਾ ਇੱਕ ਦਿਨ ਹੋਰ ਲੇਟ ਕਰ ਲਈਦਾ। ਚੌਥੇ ਦਿਨ ਇਹਨੂੰ ਸਾਫ਼ ਕਰਕੇ ਅਤੇ ਪੂਰੀ ਪਿਓਰ ਖੰਡ ਬਣ ਜਾਂਦੀ ਆ। ਜਿਵੇਂ ਸਾਡਾ ਹੈਗਾ ਆ ਬ੍ਰੈਂਡ chajj punjabi ਗੁੜ, chajj ਪੰਜਾਬੀ ਗੁੜ, ਉੱਦਾਂ ਹੈਗਾ ਸਾਡਾ chajj punjabi velna, ਇਹ ਪੰਜਾਬੀ ਗੁੜ ਦਾ ਵੀ ਲਿਖਿਆ ਨਾਲ, ਅਤੇ ਇਹਦੇ ਵਿੱਚ ਬਕਾਇਦਾ ਲਾਇਸੈਂਸ ਨੰਬਰ ਸਾਡਾ ਇਹਦੇ 'ਤੇ ਆਪਾਂ ਆਏ ਆ, ਜੋ ਇਹਦੇ ਵਿੱਚ ਕੈਲਰੀ ਵਗੈਰਾ ਸਾਰਾ ਉਹ ਵੀ ਲਿਖਿਆ ਹੈਗਾ।
ਹੂੰ
ਅਤੇ ਹੁਣ ਇਸ ਵਾਰੀ ਅਸੀਂ ਦੁਬਾਰਾ ਬਣਾ ਰਹੇ ਹਾਂ ਲਿਫਾਫੇ।
ਜਿਵੇਂ ਜਿਵੇਂ chajj ਸਾਹਿਬ, ਜੇ ਆਮ ਖੰਡ ਹੈ, ਜਿਵੇਂ ਗ- ਸ਼ੂਗਰ ਮਿੱਲਾਂ ਤੋਂ ਖੰਡ ਮਿਲਦੀ ਆ, ਦੁਕਾਨ ਤੋਂ ਖੰਡ ਮਿਲਦੀ ਆ, ਉਸ ਤੇ ਇਸ ਖੰਡ 'ਚ ਕੀ ਫਰਕ ਕੀ ਆ?
ਦੇਖੋ, ਇਹ ਸਲਫਰ ਤੋਂ ਬਗੈਰ ਆ, ਕੈਮੀਕਲਾਂ ਤੋਂ ਬਗੈਰ ਆ। ਇਹ ਜਿਵੇਂ ਗੁੜ ਬਣਦਾ ਹੈ ਉਸੇ ਤਰ੍ਹਾਂ ਸ਼ੁੱਧਤਾ ਦੇ ਵਿੱਚ ਬਣਦੀ ਹੈ, ਇਹਦੇ ਵਿੱਚ ਨਹੀਂ ਕੁਛ ਵੀ ਹੁੰਦਾ। ਇਹਦੀ ਤਾਂ ਡਿਮਾਂਡ ਜ਼ਿਆਦਾ ਆ।
ਇਹਨੂੰ ਬਰਾਊਨ ਸ਼ੂਗਰ ਕਿਉਂ ਫਿਰ ਕਹਿ ਦਿੰਦੇ ਆ?
ਇਹਦਾ ਥੋੜ੍ਹਾ ਰੰਗ ਉਨਾ ਨਹੀਂ ਚਿੱਟਾ ਹੁੰਦਾ, ਦੇਖੋ ਥੋੜ੍ਹਾ ਜਿਹਾ ਬਰਾਊਨ ਹੈਗਾ ਆ, ਪੂਰਾ ਚਿੱਟਾ ਨਹੀਂ ਹੈਗਾ। ਇਹ ਵੀ ਇੰਨਾ ਬਰਾਊ ਇੰਨਾ ਚਿੱਟਾ ਤਾਂ ਹੋਇਆ, ਅਸੀਂ ਇਹਨੂੰ ਚਾਰ ਵਾਰ ਪੰਪ ਪਾਣੀ ਮਾਰ ਕੇ ਪੰਪ ਨਾਲ ਸਾਫ਼ ਕੀਤਾ ਆ। ਜੇ ਇਹਨੂੰ ਤਿੰਨ ਵਾਰੀ ਕਰੀਏ ਤਾਂ ਥੋੜ੍ਹੀ ਜਿਹੀ ਹੋਰ ਬਰਾਊਨ ਹੋਵੇ, ਦੋ ਵਾਰੀ ਕਰੀਏ ਹੋਰ ਵੀ ਬਰਾਊਨ ਹੋਵੇ। ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਵਧੀਆ ਸਾਫ਼ ਕੀਤਾ, ਕਿਉਂਕਿ ਜਦੋਂ ਥੋੜ੍ਹੀ ਜਿਹੀ ਜ਼ਿਆਦਾ ਬਰਾਊਨ ਹੁੰਦੀ ਆ, ਸੀਰੇ ਦੀ ਸਮੈਲ ਆਉਂਦੀ ਆ। ਹੋਰ ਕੋਈ ਅਸੀਂ ਰੰਗ ਦੇ ਕੇ ਬਰਾਊਨ ਨਹੀਂ ਕਰਦੇ, ਮਤਲਬ ਇਹਨੂੰ ਇਹਨੂੰ ਬਰਾਊਨ ਰੱਖਦੇ ਹਾਂ।
ਤੇ chajj ਸਾਹਿਬ, ਜੇ ਕਿਸੇ ਨੇ ਤੁਹਾਨੂੰ ਸੰਪਰਕ ਕਰਨਾ ਹੋਵੇ, ਕੀ ਕੰਟੈਕਟ ਨੰਬਰ ਹੈ, ਕਿੱਥੇ ਹੈਗਾ? ਜੇ ਕਿਸੇ ਨੇ ਪੰਜਾਬ ਜਾਂ ਪੰਜਾਬ ਤੋਂ ਬਾਹਰੋਂ ਇਹ ਤੁਹਾਡੇ ਨਾਲ ਕੰਟੈਕਟ ਕਰਕੇ ਗੁੜ ਦੀ ਮੰਗ ਕਰਨੀ ਹੋਵੇ, ਗੁੜ ਲੈਣਾ ਹੋਵੇ, ਤੇ ਕੀ ਕੰਟੈਕਟ ਹੈ, ਕਿੱਥੇ ਹੈ?
ਪਹਿਲੀ ਗੱਲ ਤਾਂ ਬਹੁਤ ਲੋਕਾਂ ਕੋਲ ਨੰਬਰ ਜਿਹੜਾ ਚਲੇ ਹੀ ਗਿਆ, ਅਤੇ ਜੇ ਫਿਰ ਵੀ ਸਾਡਾ ਜਿਹੜਾ ਇਹ ਵੇਲਣਾ ਹੈਗਾ ਬੰਗਿਆਂ ਤੋਂ ਮੁਕੰਦਪੁਰ ਰੋਡ ਦੇ ਉੱਪਰ, ਬੰਗਿਆਂ ਤੋਂ ਜਦੋਂ ਆਉਂਦੇ ਹਾਂ ਤਾਂ ਪੰਜ ਕਿਲੋਮੀਟਰ 'ਤੇ ਆ, ਜੇ ਮੁਕੰਦਪੁਰ ਤੋਂ ਆਉਂਦੇ ਹਾਂ ਤਾਂ ਕੋਈ ਢਾਈ ਕਿਲੋਮੀਟਰ 'ਤੇ ਆ। ਅਤੇ ਸਾਡਾ ਜਿਹੜਾ ਇਹ ਘਲਾੜ ਆ, ਅਤੇ ਜਿਹੜਾ ਸਾਡਾ ਟੈਲੀਫੋਨ ਨੰਬਰ ਆ ਉਹ ਅਠਾਨਵੇਂ ਇੱਕ ਸੌ ਇਕਤਾਲੀ ਅਤੇ ਉਣਾਸੀ ਦੋ ਸੌ ਇੱਕੀ, ਅਤੇ ਦੂਜਾ ਨੰਬਰ ਹੈਗਾ ਅਠਾਨਵੇਂ ਇੱਕ ਸੰਤਾਲੀ ਉਣਾਸੀ ਦੋ ਸੌ ਇੱਕੀ। ਇੱਕੋ ਇੱਕੋ ਅੱਖਰ ਦਾ ਫਰਕ ਆ, ਉੱਤੇ ਇਕਤਾਲੀ ਲੱਗਦਾ, ਉੱਤੇ ਸੰਤਾਲੀ ਲੱਗਦਾ, ਅਤੇ ਦੋਏ ਨੰਬਰ ਸੇਮ ਹੀ ਆ।
ਤੇ ਇਹਨਾਂ ਨੰਬਰਾਂ ਤੇ ਆ ਕੇ ਕੰਟੈਕਟਸ। ਇਹ ਇਹ ਵਿਦੇਸ਼ਾਂ ਲਈ ਵੀ ਜਾਂਦਾ, ਕੋਈ ਵਿਦੇਸ਼ਾਂ ਵਿੱਚ ਵੀ ਡਿਮਾਂਡ ਆਉਂਦੀ ਹੈ? ਪੰਜਾਬ ਤੇ ਹੈ ਹੀ ਲੋਕ ਖਾਂਦੇ ਆ, ਕਿਉਂਕਿ ਅੱਜ ਕੱਲ੍ਹ ਗੁੜ ਦੀ ਚਾਹ, ਗੁੜ ਦਾ ਬੜਾ ਫਲੇਵਰ, ਹੁਣ ਪਿੰਨੀਆਂ ਦਾ ਸੀਜ਼ਨ ਆ ਜਾਣਾ, ਸ਼ੱਕਰ ਗੁੜ ਸਾਰੇ ਚੱਲਣੀ ਆ, ਕਿ ਵਿਦੇਸ਼ਾਂ ਵਿੱਚ ਵੀ ਡਿਮਾਂਡਸ ਹੈਗੀ ਆ? ਕੋਈ ਲੋਕ ਆਉਂਦੇ ਵਿਦੇਸ਼ਾਂ ਤੋਂ ਵੀ ਫੋਨ, ਭਾਜੀ ਇੰਨਾ ਗੁੜ ਪੈਕ ਕਰ ਦਿਓ?
ਹੁਣ ਕਈਆਂ ਦਾ ਆਉਂਦਾ ਆ, ਉਹਨੂੰ ਕੋਰੀਅਰ ਕਰ ਦਈਦਾ। ਬਾਕੀ ਤਕਰੀਬਨ ਅਗਲੇ ਨੂੰ ਉੱਦਾਂ ਤਾਂ ਇਹੀ ਕਹੀਦਾ ਵੀ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਕਹੋ ਇੱਥੋਂ ਲਿਜਾ ਕੇ ਉਹ ਕੋਰੀਅਰ ਕਰ ਦੇਵੇ, ਕਿਉਂਕਿ ਕੋਰੀਅਰ ਦੇ ਖਰਚੇ ਬੜੇ ਆ। ਇਸ ਕਰਕੇ ਅਸੀਂ ਬਹੁਤਾ ਨਹੀਂ ਕਹਿੰਦੇ, ਪਰ ਕੁਛ ਬੰਦੇ ਕਹਿੰਦੇ ਨਹੀਂ ਤੁਸੀਂ ਭੇਜ ਦਿਓ, ਫਿਰ ਅਸੀਂ ਭੇਜ ਵੀ ਦਿੰਦੇ ਹਾਂ।
ਮਤਲਬ ਹੈ ਪ੍ਰਬੰਧ ਹੈ ਜੇ ਕਿਸੇ ਨੇ ਮੰਗਣਾ।
ਹਾਂ, ਭੇਜਦੇ ਹਾਂ, ਭੇਜਦੇ ਹਾਂ।
ਸੋ ਚਾਹ ਸਾਹਿਬ, ਜਿਵੇਂ ਤੁਸੀਂ ਇਹ ਪ੍ਰੋਜੈਕਟ ਲਗਾਇਆ ਹੋਇਆ, ਦੇਖਿਆ ਸਾਫ ਸੁਥਰਾ ਆ, ਗੁੜ ਦੀ ਬੜੀ ਗੁਣਵੱਤਾ ਆ, ਵਿਦਆਊਟ ਕੈਮੀਕਲ ਆ, ਜੋ ਸਰਕਾਰ ਦੀਆਂ ਗਾਈਡਲਾਈਨ ਨੇ ਉਹਨੂੰ ਫੋਲੋ ਕਰ ਰਹੇ ਹੋ। ਬਹੁਤ ਸਾਰੇ ਅੱਜ ਕਿਸਾਨ ਕਿਸਾਨੀ ਤੋਂ ਦੁਖੀ ਹੋ ਕੇ ਵਿਦੇਸ਼ਾਂ ਨੂੰ ਜਾ ਰਹੇ ਨੇ ਜਾਂ ਅੱਜ ਕਿਸਾਨ ਸੜਕਾਂ 'ਤੇ ਰੁਲ ਰਿਹਾ। ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਹੋ ਜਿਹੇ ਕਿਸਾਨਾਂ ਨੂੰ ਜਿਹੜੇ ਵਿਦੇਸ਼ ਵੀ ਜਾ ਰਹੇ ਨੇ ਜਾਂ ਫਿਰ ਅੱਜ ਵੀ ਸੜਕਾਂ 'ਤੇ ਜਿਹੜੇ ਧਰਨਿਆਂ 'ਤੇ ਬੈਠੇ ਨੇ?
ਦੇਖੋ, ਜਿਹੜਾ ਵਿਦੇਸ਼ ਨੂੰ ਜਾਂਦੇ ਆ ਉਹ ਬਹੁਤ, ਮੈਂ ਉਹਨਾਂ ਨੂੰ ਮਾੜੇ ਨਹੀਂ ਕਹਿੰਦਾ। ਵਿਦੇ ਇੱਥੇ ਦੀਆਂ ਸਰਕਾਰਾਂ ਨਹੀਂ ਮਤਲਬ ਪੂਰਾ ਸਾਥ ਦਿੰਦੀਆਂ। ਇੱਥੇ ਜਿਹੜਾ ਬਾਹਰ ਸਰਕਾਰਾਂ ਆ ਜਿਹੜੀਆਂ ਬੰਦੇ ਨੂੰ ਭੁੱਖਾ ਨਹੀਂ ਮਰਨ ਦਿੰਦੀਆਂ, ਅਤੇ ਉੱਥੇ ਇਸ ਕਰਕੇ ਲੋਕ ਮਤਲਬ ਵਧੀਆ ਜ਼ਿੰਦਗੀ ਜੀਂਦੇ ਆ। ਅਤੇ ਭਾਵੇਂ ਇਹ ਨਹੀਂ ਹੈਗਾ ਵੀ ਉਹਨਾਂ ਦੇ ਬਹੁਤੇ ਵੱਡੇ ਬੈਲੈਂਸ ਬਣਨ, ਅਤੇ ਫਿਰ ਵੀ ਉਹਨਾਂ ਦੇ ਮਤਲਬ ਸਰਕਾਰ ਜਿਹੜੀ ਆ ਉਹਨਾਂ ਦਾ ਬਹੁਤ ਸਾਥ ਦਿੰਦੀ ਆ, ਚਾਹੇ ਉਹ ਕਿਤੇ ਕਿਸਾਨ ਆ ਅਤੇ ਚਾਹੇ ਲੇਬਰ ਵਾਲੇ ਆ। ਹਰ ਬੰਦੇ ਦਾ, ਲੇਬਰ ਵਾਲੇ ਨੂੰ ਵੀ ਉਹ ਬਹੁਤ ਧਿਆਨ ਦੇ ਵਿੱਚ ਰੱਖ ਕੇ ਉਨੀ ਤਨਖਾਹ ਦਿੰਦੇ ਆ ਜਿੰਨਾ ਉਹਦਾ ਗੁਜ਼ਾਰਾ ਵੀ ਹੋਵੇ, ਉਹਦੇ ਕੋਲ ਥੋੜ੍ਹੇ ਬਹੁਤੇ ਪੈਸੇ ਬਚ ਵੀ ਜਾਣ।
ਨਹੀਂ, ਪਰ ਜੇ ਜਿੱਦਾਂ ਦਾ ਪ੍ਰੋਜੈਕਟ ਤੁਹਾਡਾ ਹੈ, ਤੁਹਾਡਾ ਵੀ ਦਿਲ ਕਰਦਾ ਵਿਦੇਸ਼ ਜਾਣ ਨੂੰ, ਪਰ ਤੁਸੀਂ ਇੱਥੇ ਉਹ ਕੰਮ ਕਰ ਰਹੇ ਹੋ ਜਿਹੜੇ ਇੱਕ ਆਮ ਕਿਸਾਨ ਕਰ ਸਕਦਾ, ਆਪਣੀ ਰੋਟੀ ਰੋਜ਼ੀ ਵੀ ਕਮਾ ਸਕਦਾ, ਲੋਕਾਂ ਦੇ ਤੱਕ ਜਿਹੜੀ ਚੰਗੀ ਚੀਜ਼ ਵੀ ਪਹੁੰਚਾ ਸਕਦਾ, ਸਿਹਤ ਦੇ ਨਾਲ ਵੀ ਜਿਹੜਾ ਪੂਰੀ ਉਹਦਾ ਖਿਆਲ ਰੱਖ ਸਕਦਾ ਹੈ। ਕੀ ਸੁਨੇਹਾ ਵੀ ਜੇ ਇੱਦਾਂ ਦਾ ਕੰਮ ਸ਼ੁਰੂ ਕਰਨ 'ਤੇ ਉਹਦੇ ਲਈ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਦੇਖੋ, ਹੁਣ ਨੌਜਵਾਨਾਂ ਦੇ ਵਿੱਚ ਰੁਝਾਨ ਹੀ ਇਹੋ ਆ ਵੀ ਮੈਂ ਵਿਦੇਸ਼ ਜਾਣਾ, ਮੈਂ ਵਿਦੇਸ਼ ਜਾਣਾ। ਅਤੇ ਮੈਂ ਤਾਂ ਇਹ ਕਹਿੰਦਾ ਵੀ ਜੇ ਕੋਈ ਬੰਦਾ ਜਿਹੜਾ ਆਪਣੇ ਇਟਲੀ ਵਗੈਰਾ ਨੂੰ ਵੀ ਜਾਂਦਾ ਆ, ਜਿੰਨੇ ਉੱਥੇ ਲੇਬਰ ਕਰਦਾ, ਜੇ ਉਹ ਪੰਦਰਾਂ ਗਾਈਆਂ ਰੱਖ ਲਵੇ ਤਾਂ ਵੀ ਉਹਦੇ ਬਰਾਬਰ ਜਾ ਸਕਦਾ। ਇਹ ਤਾਂ ਪ੍ਰੋਜੈਕਟ ਗੁੜ ਦਾ ਆ, ਗੁੜ ਦਾ ਵੀ ਕੰਮ ਆਪਣਾ ਬਹੁਤ ਵਧੀਆ ਆ, ਜੇ ਜੇ ਕਿਸੇ ਨੇ ਇੱਥੇ ਕਰਨਾ ਹੋਵੇ। ਖੇਤੀ ਵੀ ਕਰਨੀ ਹੋਵੇ ਤਾਂ ਠੀਕ ਆ, ਖੇਤੀ ਮਤਲਬ ਚਲੋ ਬਹੁਤੀ ਮੁਨਾਫੇ 'ਚ ਵੀ ਨਹੀਂ, ਘਾਟੇ 'ਚ ਵੀ ਨਹੀਂ, ਅਤੇ ਨਾਲ ਤੁਹਾਡਾ ਸਾਈਡ ਬਿਜ਼ਨਸ ਚਾਹੀਦਾ, ਫਿਰ ਤੁਸੀਂ ਕਾਮਯਾਬ ਹੋਵੋਗੇ।